ਇੰਨੀ ਕੁ ਦੇਸੀ ਦਵਾਈ ਤੁਹਾਡੇ ਲਿਵਰ ਨੂੰ ਕਰ ਦੇਗੀ ਡੀਟੌਕਸ। ਤੁਹਾਡੇ ਪੀਲੀਏ ਦੀ ਸਮੱਸਿਆ, OTPT ਦੀ ਸਮੱਸਿਆ, ਖਾਧਾ ਪੀਤਾ ਹਜਮ ਨਹੀਂ ਆਉਂਦਾ, ਪੂਰੇ ਸਰੀਰ 'ਚ ਗਰਮੀ ਹੈ, ਮਿਹਦੇ ਮਸਾਨੇ 'ਚ ਤੁਹਾਨੂੰ ਗਰਮੀ ਹੈ, ਧਾਤ ਹੈ, ਸੁਪਨ ਦੋਸ਼ ਆ, ਤਾਂ ਇੰਨੀ ਕੁ ਦਵਾਈ ਤੋਂ ਹੀ ਕੰਮ ਸ਼ੁਰੂ ਹੋ ਜੂ। ਇਹ ਜੀ ਆਲੂ ਬੁਖਾਰੇ ਦਾ ਰਸ, ਜਿਹਨੂੰ ਆਪਾਂ ਕਹਿੰਦੇ ਨੇ ਆਲੂ ਬੁਖਾਰੇ ਦਾ ਸਰਬਤ ਜੀ। ਇਹ ਅੱਜ ਆਪਾਂ ਨੇ 50 ਬੋਤਲਾਂ ਦਾ ਜਿਹੜਾ ਆਰਡਰ ਸੀ, ਆਪਾਂ ਭੇਜਿਆ ਹੈ ਆਪਣੇ ਵੀਰ ਨੂੰ। ਆਪਣੇ ਤੋਂ ਕੁਆਂਟੀਟੀ ਚ ਲੈਂਦਾ ਜਿਹੜਾ ਆਪਾਂ ਤਿਆਰ ਕਰਦੇ, ਸਪੈਸ਼ਲੀ ਉਹ ਵੀਰ ਲਈ ਹੀ ਆਪਾਂ ਤਿਆਰ ਕਰਦੇ ਸੀ। ਇਹਦੇ ਵਿੱਚ ਪੈਂਦੀ ਹੈ ਜੀ ਕਾਸਣੀ, ਆਲੂ ਬੁਖਾਰਾ ਤੇ ਇਹਦੇ ਵਿੱਚ ਆਪਾਂ ਪਾਉਣੇ ਜੀ ਥੋੜੀ ਜਿਹੀ ਮਾਤਰਾ ਦੇ ਵਿੱਚ ਕੁਟਕੀ ਤੇ ਹਰੀ ਇਲਾਇਚੀ ਥੋੜੀ ਜਿਹੀ ਮਾਤਰਾ ਚ ਹੁੰਦੀ ਹੈ ਜੀ। ਜਿਹੜੀ ਮੇਨ ਹੈ ਇਹ ਆਲੂ ਬੁਖਾਰਾ ਹੈ, ਤਾਂਹੀਓ ਇਹਨੂੰ ਕਹਿੰਦੇ ਆ ਜੀ ਆਪਾਂ ਆਲੂ ਬੁਖਾਰੇ ਦਾ ਸਰਬਤ। ਜਿਹੜੀ ਇੱਕ ਇਹਦੇ ਵਿੱਚ ਹੋਰ ਚੀਜ਼ ਹੈ, ਉਹ ਹੈਗੀ ਹੈ ਜੀ ਇਮਲੀ। ਬਹੁਤ ਹੀ ਵਧੀਆ ਰਿਜ਼ਲਟ ਨੇ। ਇੱਕ ਸੀਸੀ ਨਾਲ ਤੁਹਾਡਾ ਲਿਵਰ ਬਿਲਕੁਲ ਹੀ ਟਣਾ ਟਣ ਹੋ ਜਾਊਗਾ। ਜਿਵੇਂ 10 ਸਾਲ ਦੇ ਜਵਾਕ ਦਾ ਹੁੰਦਾ, ਆਪਾਂ ਦੀ ਲੱਕੜਾਂ ਖਾ ਲਓ, ਉਹ ਵੀ ਹਜਮ ਹੋ ਜਾਣਗੀਆਂ। ਬਹੁਤ ਵਧੀਆ। ਤੁਸੀਂ ਇੰਨੇ ਲਿਵਰ ਦੇ ਟੌਨਿਕ ਪੀ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤਾਂ ਇੱਕ ਵਾਰ ਇਹ ਬੋਟਲ ਜ਼ਰੂਰ ਵਰਤਿਓ। ਇੱਕ ਬੋਟਲ ਹੀ ਤੁਹਾਨੂੰ ਰਿਜ਼ਲਟ ਦੱਸੂਗੀ। ਜਿਹੜੇ ਵੀਰਾਂ ਨੇ ਮੰਗਵਾਉਣਾ ਹੈ, ਆਪਾਂ ਨੂੰ WhatsApp ਤੇ ਮੈਸੇਜ ਕਰਕੇ ਮੰਗਵਾ ਸਕਦੇ ਨੇ ਜੀ। ਦੇਖੋ ਕਿੰਨਾ ਗਾੜ੍ਹਾ ਜਿਹੜਾ ਇਹ ਆਪਣਾ ਸਰਬਤ ਬਣਿਆ ਹੋਇਆ, ਬਹੁਤ ਵਧੀਆ ਰਿਜ਼ਲਟ ਹੈ। ਇੱਕ ਵਾਰ ਤੁਸੀਂ ਵਰਤੋ, ਫੇਰ ਦੱਸਿਓ।